ਲਓ ਜੀ, ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਦਾ ਕੰਮ ਅੱਜ ਪੂਰਾ ਹੋਇਆ ਤੇ ਨਾਲ ਦੀ ਨਾਲ ਵੋਟਾਂ ਦੇ ਐਗਜ਼ਿਟ ਪੋਲ ਨਤੀਜੇ ਆ ਗਏ ਨੇ ਔਰ ਐਗਜ਼ਿਟ ਪੋਲ ਨਤੀਜੇ ਸੁਣ ਕੇ ਸਾਰੇ ਹੈਰਾਨ ਹੋ ਰਹੇ ਨੇ। ਔਰ ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਤਿੰਨੋਂ ਚੋਣ ਮੈਦਾਨ ਦੇ ਵਿੱਚ ਟੱਕਰ ਲੈ ਰਹੀਆਂ ਸੀਗੀਆਂ ਔਰ ਹਰਿਆਣਾ ਦੇ ਵਿੱਚ ਅੱਜ ਕੁੱਲ ਮਿਲਾ ਕੇ 62 ਕੁ ਪਰਸੈਂਟ ਵੋਟਾਂ ਜਿਹੜੀਆਂ ਨੇ ਉਹ ਪੋਲ ਹੋਈਆਂ ਨੇ। ਔਰ ਕਿਹੜੀ ਪਾਰਟੀ ਜਿੱਤ ਰਹੀ ਹੈ, ਕਿਹੜੀ ਪਾਰਟੀ ਦਾ ਸੂਪੜਾ ਸਾਫ਼ ਹੋ ਰਿਹਾ, ਕੀ ਹੋ ਰਿਹਾ, ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਮਿੱਤਰ ਪਿਆਰਿਓ, ਹਰਿਆਣਾ ਦੇ ਵਿੱਚ ਚੋਣ ਨਤੀਜਿਆਂ ਦੇ ਐਗਜ਼ਿਟ ਪੋਲ ਆਏ ਨੇ। ਅੱਜ ਹੀ ਵੋਟਾਂ ਹਰਿਆਣਾ ਦੇ ਵਿੱਚ ਜਿਹੜੀਆਂ ਸੰਪੰਨ ਹੋਈਆਂ ਔਰ ਕਈ ਚੈਨਲਾਂ ਨੇ ਜਿਹੜੇ ਸਰਵੇ ਨਤੀਜੇ ਨੇ ਉਹ ਪੇਸ਼ ਕੀਤੇ ਨੇ। ਔਰ ਗੌਰ ਨਾਲ ਸੁਣਿਓ, ਜਿਹੜਾ ਨਿਊਜ਼ 18 ਇੰਡੀਆ ਚੈਨਲ ਹੈ, ਉਹਦੇ ਸਰਵੇ ਦੇ ਮੁਤਾਬਕ ਕਾਂਗਰਸ ਨੂੰ ਹਰਿਆਣਾ ਦੇ ਵਿੱਚ 59 ਸੀਟਾਂ ਆ ਰਹੀਆਂ ਨੇ। ਟੋਟਲ ਸੀਟਾਂ ਹਰਿਆਣਾ 'ਚ 90 ਨੇ, 90, ਤੇ 90 ਦੇ ਵਿੱਚੋਂ ਕਾਂਗਰਸ ਨੂੰ 59, 59, 59, ਤੇ ਬੀਜੇਪੀ, ਜਿਹਦੀ ਪਹਿਲਾਂ ਸਰਕਾਰ ਸੀ ਹਰਿਆਣਾ 'ਚ, ਉਹਨੂੰ ਸਿਰਫ 21 ਸੀਟਾਂ ਆ ਰਹੀਆਂ ਨੇ। ਔਰ ਆਮ ਆਦਮੀ ਪਾਰਟੀ ਨੂੰ ਨਿਊਜ਼ 18 ਦੇ ਸਰਵੇ ਦੇ ਮੁਤਾਬਕ ਕੋਈ ਸੀਟ ਨਹੀਂ ਆ ਰਹੀ। ਕਿਤੇ ਕੋਈ ਸੀਟ ਆਮ ਆਦਮੀ ਪਾਰਟੀ ਨੂੰ ਹਰਿਆਣੇ 'ਚ ਐਗਜ਼ਿਟ ਪੋਲ ਜਿਹੜਾ ਹੈ ਨਿਊਜ਼ 18 ਦਾ, ਉਹ ਨਹੀਂ ਦੇ ਰਿਹਾ। ਔਰ ਜਿਹੜੀ ਆਈਐਨਐਲਡੀ ਉੱਥੋਂ ਦੀ ਖੇਤਰੀ ਪਾਰਟੀ ਹੈ, ਉਹਨੂੰ ਚਾਰ ਸੀਟਾਂ ਐਗਜ਼ਿਟ ਪੋਲ ਦੇ ਰਿਹਾ ਤੇ ਅਦਰ ਨੂੰ 6 ਦੇ ਰਿਹਾ। ਮਤਲਬ ਨਿਊਜ਼ 18 ਦਾ ਸਰਵੇ ਕਾਂਗਰਸ ਦੀ ਭਾਰੀ ਬਹੁਮਤ ਨਾਲ ਸਰਕਾਰ ਬਣਾ ਰਿਹਾ, ਬੀਜੇਪੀ ਦਾ ਸੂਪੜਾ ਸਾਫ਼ ਹੁੰਦਾ ਨਜ਼ਰ ਆ ਰਿਹਾ। ਬੀਜੇਪੀ ਹਰਿਆਣਾ ਦੇ ਵਿੱਚ ਦੋ ਵਾਰ ਰਾਜ ਕਰ ਗਈ, ਕਿਸਾਨਾਂ ਨਾਲ ਪੰਗਾ ਪਿਆ ਔਰ ਕਿਸਾਨਾਂ ਨੇ ਬਾਟੀ ਮਾਂਜਤੀ ਇਸ ਵਾਰ ਬੀਜੇਪੀ ਦੀ ਹਰਿਆਣਾ 'ਚ, ਰਹਿੰਦੀ ਖੂੰਹਦੀ ਕੰਗਣਾ ਦੇ ਬਿਆਨਾਂ ਨੇ। ਔਰ ਜਿਹੜਾ ਦੈਨਿਕ ਭਾਸਕਰ ਦਾ ਸਰਵੇ ਹੈ, ਉਹ ਵੀ ਸੁਣ ਲਓ। ਦੈਨਿਕ ਭਾਸਕਰ ਨੇ ਹਰਿਆਣਾ ਦੇ ਵਿੱਚ 90 ਚੋਂ ਕਾਂਗਰਸ ਨੂੰ 44 ਤੋਂ 55 ਤੱਕ ਐਮਐਲਏ ਸੀਟਾਂ ਦਿੱਤੀਆਂ ਨੇ। ਬੀਜੇਪੀ ਨੂੰ 19 ਤੋਂ 29 ਤੱਕ ਐਮਐਲਏ ਸੀਟਾਂ ਜਿਹੜਾ ਦੈਨਿਕ ਭਾਸਕਰ ਦਾ ਸਰਵੇ ਆ, ਉਹ ਦੇ ਰਿਹਾ। ਔਰ ਆਮ ਆਦਮੀ ਪਾਰਟੀ ਨੂੰ ਦੈਨਿਕ ਭਾਸਕਰ ਸਿਰਫ ਇੱਕ ਸੀਟ ਤੇ ਜਿੱਤ ਦੇ ਰਿਹਾ ਔਰ ਪੰਜ ਸੀਟਾਂ ਤੇ ਆਈਐਨਐਲਡੀ ਨੂੰ ਔਰ ਅਦਰ ਨੂੰ 4 ਤੋਂ 10 ਸੀਟਾਂ। ਮਤਲਬ ਦੈਨਿਕ ਭਾਸਕਰ ਦਾ ਸਰਵੇ ਵੀ ਕਾਂਗਰਸ ਦੀ ਭਾਰੀ ਬਹੁਮਤ ਨਾਲ ਸਰਕਾਰ ਬਣਾਉਂਦਾ ਨਜ਼ਰ ਆ ਰਿਹਾ ਔਰ ਬੀਜੇਪੀ ਦਾ ਭਾਂਡਾ ਦੈਨਿਕ ਭਾਸਕਰ ਵੀ ਮਾਂਜਦਾ ਨਜ਼ਰ ਆ ਰਿਹਾ।
ਐਕਸਿਸ ਮਾਈ ਇੰਡੀਆ ਨੇ ਜਿਹੜਾ ਸਰਵੇ ਕੀਤਾ ਹੈ ਹਰਿਆਣਾ ਦੀਆਂ ਵੋਟਾਂ ਦਾ, ਉਹ ਕਹਿੰਦਾ ਹੈ ਕਿ ਹਰਿਆਣਾ ਦੇ ਵਿੱਚ ਕਾਂਗਰਸ ਨੂੰ 55 ਤੱਕ ਸੀਟਾਂ ਆਉਣਗੀਆਂ 90 ਦੇ ਵਿੱਚੋਂ, ਬੀਜੇਪੀ ਨੂੰ 20 ਤੋਂ 25 ਤੱਕ ਸੀਟਾਂ ਆਉਣਗੀਆਂ ਔਰ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਇਹ ਨਹੀਂ ਦੇ ਰਹੇ ਔਰ ਇਹਨਾਂ ਦਾ ਸਰਵੇ ਜਿਹੜੀਆਂ ਅਦਰ ਨੇ ਉਹਨਾਂ ਨੂੰ 3 ਤੋਂ 5 ਸੀਟਾਂ ਦੇ ਰਿਹਾ। ਔਰ ਰਿਪਬਲਿਕ ਟੀਵੀ ਦਾ ਜਿਹੜਾ ਸਰਵੇ ਹੈ, ਉਹ ਕੀ ਕਹਿ ਰਿਹਾ ਹੈ? ਰਿਪਬਲਿਕ ਟੀਵੀ ਕਹਿੰਦਾ ਕਿ ਹਰਿਆਣਾ ਦੇ ਵਿੱਚ 90 ਸੀਟਾਂ ਦੇ ਵਿੱਚੋਂ ਕਾਂਗਰਸ 62 ਤੱਕ ਸੀਟਾਂ ਜਿੱਤ ਸਕਦੀ ਹੈ ਔਰ ਬੀਜੇਪੀ 18 ਸੀਟਾਂ ਤੋਂ 24 ਸੀਟਾਂ ਤੱਕ ਜਿੱਤ ਸਕਦੀ ਹੈ। ਆਮ ਆਦਮੀ ਪਾਰਟੀ ਨੂੰ 0 ਸੀਟ ਜਿਹੜਾ ਇਹਨਾਂ ਦਾ ਰਿਪਬਲਿਕ ਟੀਵੀ ਦਾ ਸਰਵੇ ਆ, ਉਹ ਦੇ ਰਿਹਾ। ਔਰ ਆਈਐਨਐਲਡੀ ਨੂੰ 3 ਤੋਂ 6 ਸੀਟਾਂ ਤੇ ਅਦਰ ਨੂੰ 2 ਤੋਂ 8 ਸੀਟਾਂ ਰਿਪਬਲਿਕ ਟੀਵੀ ਦਾ ਸਰਵੇ ਦੇ ਰਿਹਾ ਹੈ। ਮਿੱਤਰੋ, ਹੁਣ ਇਹ ਚਾਰ ਸਰਵੇ ਹਰਿਆਣਾ ਦੇ ਆ ਗਏ। ਤੁਹਾਨੂੰ ਜੰਮੂ ਕਸ਼ਮੀਰ ਦਾ ਵੀ ਦੱਸਦੇ ਹਾਂ ਵੀ ਉੱਥੇ ਬੀਜੇਪੀ ਕਿ ਕਾਂਗਰਸ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਗਈ ਨਹੀਂ। ਖੇਤਰੀ ਪਾਰਟੀਆਂ ਕੁਝ ਹੈਗੀਆਂ ਨੇ, ਜਿਵੇਂ ਐਨਸੀ ਹੈ, ਦੂਸਰੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਹਰਿਆਣਾ ਬਾਰੇ ਇੱਕ ਗੱਲ ਜਿਹੜੇ ਐਗਜ਼ਿਟ ਪੋਲ ਨੇ ਉਹ ਸਪਸ਼ਟ ਕਰਦੇ ਨਜ਼ਰ ਆ ਰਹੇ ਨੇ, ਭਾਵੇਂ ਕਿ ਐਗਜ਼ਿਟ ਪੋਲ ਅਜੇ ਕੋਈ ਫਾਈਨਲ ਨਤੀਜੇ ਨਹੀਂ ਹੁੰਦੇ, ਫਾਈਨਲ ਨਤੀਜਾ ਅਜੇ ਵੋਟਾਂ ਦੀ ਗਿਣਤੀ ਹੋਣੀ ਹੈ ਤੇ ਫੇਰ ਆਉਣਾ, ਪਰ ਐਗਜ਼ਿਟ ਪੋਲ ਉਹੀ ਗੱਲ ਕਹਿ ਰਹੇ ਨੇ ਜੋ ਹਵਾ ਪਹਿਲਾਂ ਹੀ ਸੀ। ਬੀਜੇਪੀ ਦੀ ਬਾਟੀ ਐਗਜ਼ਿਟ ਪੋਲ ਮਾਂਜ ਰਹੇ ਨੇ ਔਰ ਜਿਨ੍ਹਾਂ ਨੇ ਸਰਵੇ ਪੇਸ਼ ਕੀਤੇ ਨੇ, ਇਹਨਾਂ ਚੋਂ ਕਈ ਅਦਾਰੇ, ਕਈ ਟੀਵੀ ਬੀਜੇਪੀ ਦੇ ਪੱਖੀ ਵੀ ਰਹੇ ਨੇ ਤੇ ਉਹ ਵੀ ਬੀਜੇਪੀ ਦੀ ਬਾਟੀ ਮਾਂਜ ਰਹੇ ਨੇ। ਅੱਛਾ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੂੰ ਸਾਰੇ ਸਰਵੇ ਹਰਿਆਣੇ ਦੇ ਵਿੱਚ 0 ਸੀਟਾਂ ਦੇ ਨੇੜੇ ਤੇੜੇ ਹੀ ਖੜਾ ਕਰ ਰਹੇ ਨੇ, ਮਤਲਬ ਕੋਈ ਸੀਟ ਹਰਿਆਣੇ 'ਚ ਨਹੀਂ ਮਿਲ ਰਹੀ। ਇੱਥੇ ਬਹੁਤ ਵੱਡਾ ਸਵਾਲ ਖੜਾ ਹੁੰਦਾ। ਸਵਾਲ ਕੀ ਖੜਾ ਹੁੰਦਾ? ਸਵਾਲ ਇਹ ਖੜਾ ਹੁੰਦਾ ਕਿ ਕੇਜਰੀਵਾਲ ਦਾ ਆਪਣਾ ਸੂਬਾ ਹਰਿਆਣਾ ਵੀ, ਆਮ ਆਦਮੀ ਪਾਰਟੀ ਕਹਿੰਦੀ ਰਹੀ ਕਿ ਹਰਿਆਣਾ ਕਾ ਬੇਟਾ ਕੇਜਰੀਵਾਲ, ਪਰ ਹਰਿਆਣਾ ਵਾਲਿਆਂ ਨੇ ਕੇਜਰੀਵਾਲ ਨੂੰ ਕੋਈ ਵੀ ਸੀਟ ਨਹੀਂ ਦਿੱਤੀ। ਮੈਂ 2-3 ਦਿਨ ਹਰਿਆਣਾ ਲਾ ਕੇ ਆਇਆ, ਉੱਥੇ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ, ਲੋਕਾਂ ਤੋਂ, ਹਰਿਆਣੇ ਦਿਆਂ ਤੋਂ ਪੁੱਛਿਆ, ਉਹ ਇੱਕ ਗੱਲ ਕਹਿੰਦੇ ਸੀ ਕਿ ਬੀਜੇਪੀ ਨੇ ਬਹੁਤ ਦੁਖੀ ਕੀਤਾ, ਇਹਨੂੰ ਤਾਂ ਅਸੀਂ ਮਾਂਜ ਦੇਣਾ। ਤੇ ਮੈਂ ਜਦੋਂ ਪੁੱਛਦਾ ਸੀ ਕਿ ਆਮ ਆਦਮੀ ਪਾਰਟੀ, ਤਾਂ ਉਹ ਕਹਿੰਦੇ ਸੀ ਆਮ ਆਦਮੀ ਪਾਰਟੀ ਤੇ ਸਾਨੂੰ ਕੋਈ ਭਰੋਸਾ ਨਹੀਂ। ਬਹੁਤ ਗਿਣਤੀ ਲੋਕਾਂ ਨੇ ਕਿਹਾ। ਜਦੋਂ ਮੈਂ ਇਹ ਸਵਾਲ ਕਰਦਾ ਸੀ ਹਰਿਆਣੇ ਦੇ ਲੋਕਾਂ ਨੂੰ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ, ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕਿਹਾ ਸੀ ਇੱਕ ਮੌਕਾ ਦੇ ਦਿਓ, ਤੇ ਤੁਸੀਂ ਨਹੀਂ ਇੱਕ ਮੌਕਾ ਦੇਣਾ, ਤਾਂ ਹਰਿਆਣੇ ਵਾਲੇ ਕਹਿੰਦੇ ਅਸੀਂ ਵੇਖ ਲਿਆ ਪੰਜਾਬ ਦਾ ਹਾਲ, ਪੰਜਾਬ ਨੇ ਇੱਕ ਮੌਕਾ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਤੇ ਉਹ ਇੱਕ ਮੌਕਾ ਦਿੱਤਾ, ਪਰ ਜਿੱਡੇ ਵੱਡੇ ਦਾਅਵੇ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੀਤੇ ਸੀ, ਨਸ਼ਾ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਕੱਚੇ ਮੁਲਾਜ਼ਮ ਸਾਰੇ ਪੱਕੇ, ਤੇ ਬੁਢਾਪਾ ਪੈਨਸ਼ਨਾਂ ਦੁੱਗਣੀਆਂ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਰੰਗਲਾ ਪੰਜਾਬ, ਗੋਰੇ ਬਾਹਰੋਂ ਆਇਆ ਕਰਨਗੇ ਇੱਥੇ ਕੰਮ ਕਰਨ, ਤਾਂ ਹਰਿਆਣੇ ਵਾਲਿਆਂ ਨੇ ਕਿਹਾ ਕਿ ਉਹੋ ਜਿਹਾ ਕੁਝ ਵੀ ਨਹੀਂ ਹੋਇਆ। ਜਦੋਂ ਮੈਂ ਹਰਿਆਣੇ ਵਾਲਿਆਂ ਨੂੰ ਸਵਾਲ ਕਰਦਾ ਸੀ ਕਿ ਆਮ ਆਦਮੀ ਪਾਰਟੀ ਸਿਹਤ ਤੇ ਸਿੱਖਿਆ ਤੇ ਜ਼ੋਰ ਦਿੰਦੀ ਹੈ, ਉਹ ਗੱਲ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੀ? ਤਾਂ ਹਰਿਆਣੇ ਵਾਲੇ ਕਹਿੰਦੇ ਸੀ ਕਿ ਅਸੀਂ ਦੇਖਿਆ ਕਿ ਭਗਵੰਤ ਮਾਨ ਮੁੱਖ ਮੰਤਰੀ ਹੈ ਪੰਜਾਬ ਦਾ, ਤੇ ਉਹ ਦੋ ਤਿੰਨ ਵਾਰੀ ਬਿਮਾਰ ਹੋਇਆ ਤੇ ਆਪਦਾ ਇਲਾਜ ਕਰਾਉਣ ਤਾਂ ਉਹ ਦਿੱਲੀ ਦੇ ਅਪੋਲੋ ਹਸਪਤਾਲ ਜਾਂਦਾ ਰਿਹਾ, ਤਾਂ ਫਿਰ ਜਦੋਂ ਆਪਦੇ ਮੁਹੱਲਾ ਕਲੀਨਿਕਾਂ 'ਚ, ਆਪਦੇ ਸਰਕਾਰੀ ਹਸਪਤਾਲਾਂ 'ਚ ਭਗਵੰਤ ਮਾਨ ਖੁਦ ਇਲਾਜ ਨਹੀਂ ਕਰਾਉਂਦਾ, ਤਾਂ ਫਿਰ ਅਸੀਂ ਯਕੀਨ ਕਿੱਥੋਂ ਕਰੀਏ? ਤਾਂ ਅਗਲਾ ਸਰਵੇ ਤੁਹਾਨੂੰ ਦੱਸਦੇ ਹਾਂ ਜੀ ਜੰਮੂ ਕਸ਼ਮੀਰ ਦੇ ਵਿੱਚ। ਮਿੱਤਰੋ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਨਾਵਾਂ ਸਮੇਤ ਤੁਹਾਡੇ ਕਮੈਂਟ ਮੈਂ ਪੜ੍ਹਨੇ ਨੇ। ਔਰ ਜੰਮੂ ਕਸ਼ਮੀਰ ਦੇ ਵਿੱਚ ਦੈਨਿਕ ਭਾਸਕਰ ਦਾ ਸਰਵੇ ਕੀ ਕਹਿੰਦਾ ਹੈ, ਕੌਣ ਜਿੱਤੇਗਾ, ਕੌਣ ਹਾਰੇਗਾ? ਦੈਨਿਕ ਭਾਸਕਰ ਕਹਿ ਰਿਹਾ, ਜੰਮੂ ਕਸ਼ਮੀਰ ਦੀਆਂ 20 ਹਰਿਆਣਾ ਵਾਂਗ 90 ਸੀਟਾਂ ਨੇ। 90 ਦੇ ਵਿੱਚੋਂ ਜਿਹੜੀ ਬੀਜੇਪੀ ਹੈ, ਉਹਨੂੰ 20 ਤੋਂ 25 ਸੀਟਾਂ ਦੈਨਿਕ ਭਾਸਕਰ ਦਾ ਸਰਵੇ ਦੇ ਰਿਹਾ, ਔਰ ਜਿਹੜੀ ਕਾਂਗਰਸ ਤੇ ਐਨਸੀ ਹੈ, ਉਹਨੂੰ ਇਹ ਸਰਵੇ 35 ਤੋਂ 40 ਤੱਕ ਸੀਟਾਂ ਦੇ ਰਿਹਾ, ਔਰ ਪੀਡੀਪੀ ਨੂੰ 4 ਤੋਂ 7 ਸੀਟਾਂ ਤੇ ਅਦਰ ਨੂੰ 12 ਤੋਂ 16 ਸੀਟਾਂ। ਇਹ ਜਿਹੜਾ ਦੈਨਿਕ ਭਾਸਕਰ ਦਾ ਸਰਵੇ ਹੈ, ਉਹ ਜੰਮੂ ਕਸ਼ਮੀਰ 'ਚ ਦੇ ਰਿਹਾ। ਹੁਣ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਬੀਜੇਪੀ ਨੇ ਹਟਾਈ, ਬਹੁਤ ਕੁਝ ਹੋਰ ਫੈਸਲੇ ਲਏ। ਬੀਜੇਪੀ ਨੂੰ ਇਹ ਲੱਗਦਾ ਸੀ ਕਿ ਬਹੁਤ ਸ਼ਾਇਦ ਸਾਡੀ ਉੱਥੇ ਪੈਂਠ ਬਣੇਗੀ, ਪਰ ਜਿਹੜਾ ਦੈਨਿਕ ਭਾਸਕਰ ਦਾ ਸਰਵੇ ਹੈ, ਉਹ ਬੀਜੇਪੀ ਦੀ ਬਾਟੀ ਮਾਂਜਦਾ ਨਜ਼ਰ ਆ ਰਿਹਾ ਔਰ ਕਾਂਗਰਸ ਤੇ ਐਨਸੀ ਦੀ ਸਰਕਾਰ ਬਣਾਉਂਦਾ ਨਜ਼ਰ ਆ ਰਿਹਾ। ਅਗਲਾ ਐਗਜ਼ਿਟ ਪੋਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੈ ਨਿਊਜ਼ 18 ਦਾ। ਨਿਊਜ਼ 18 ਦਾ ਸਰਵੇ, ਵੋਟਾਂ ਦੇ ਨਤੀਜੇ ਜਿਹੜੇ ਉਹਨਾਂ ਐਗਜ਼ਿਟ ਪੋਲ ਦਿੱਤੇ ਨੇ, ਉਹ ਕਹਿੰਦੇ ਆ ਵੀ ਜੰਮੂ ਤੇ ਕਸ਼ਮੀਰ ਦੀਆਂ 90 ਸੀਟਾਂ ਚੋਂ ਬੀਜੇਪੀ ਨੂੰ 28 ਤੋਂ 30 ਸੀਟਾਂ ਮਿਲਣਗੀਆਂ ਔਰ ਜਿਹੜੀ ਪੀਡੀਪੀ ਹੈ ਉਹਨੂੰ 4 ਤੋਂ 7 ਸੀਟਾਂ। ਮਤਲਬ ਜੇ ਇਸ ਸਰਵੇ ਮੁਤਾਬਕ ਵੀ ਵੇਖੀਏ ਤਾਂ 90 ਦੇ ਵਿੱਚੋਂ 46 47 ਸੀਟਾਂ ਸਰਕਾਰ ਬਣਾਉਣ ਲਈ ਚਾਹੀਦੀਆਂ ਨੇ ਤੇ ਬੀਜੇਪੀ ਨੂੰ ਉਹ ਸਿਰਫ 28 ਸੀਟਾਂ ਦੇ ਰਹੇ ਆ ਨਿਊਜ਼ 18 ਦਾ ਸਰਵੇ।
ਤੇ ਕਾਂਗਰਸ ਨੂੰ 3 ਤੋਂ 6 ਤੇ ਨੈਸ਼ਨਲ ਕਾਂਗਰਸ ਜਿਹੜੀ ਐਨਸੀ ਹੈ, ਉਹਨੂੰ 28 ਤੋਂ 30 ਸੀਟਾਂ। ਮਤਲਬ ਜਿਹੜਾ ਅਲਾਇੰਸ ਹੈ ਕਾਂਗਰਸ ਤੇ ਐਨਸੀ ਦਾ, ਉਹਨੂੰ 36 ਦੇ ਕਰੀਬ ਸੀਟਾਂ ਜਿਹੜਾ ਹੈ ਉਹ ਨਿਊਜ਼ 18 ਦਾ ਸਰਵੇ ਦੇ ਰਿਹਾ ਔਰ ਅਦਰ ਨੂੰ, ਹੋਰਾਂ ਨੂੰ, ਬਾਕੀਆਂ ਨੂੰ 8 ਤੋਂ 16 ਸੀਟਾਂ ਨਿਊਜ਼ 18 ਦਾ ਸਰਵੇ ਮਿੱਤਰੋ ਦਿੰਦਾ ਨਜ਼ਰ ਆ ਰਿਹਾ। ਇਹ ਜਿਹੜੇ ਸਰਵੇ ਅੱਜ ਸਾਹਮਣੇ ਆਏ ਨੇ, ਮੈਂ ਤੁਹਾਨੂੰ ਦੱਸੇ ਨੇ। ਜੰਮੂ ਕਸ਼ਮੀਰ ਦੇ ਵਿੱਚ ਵੀ ਬੀਜੇਪੀ ਕਾਫੀ ਪਛੜਦੀ ਨਜ਼ਰ ਆ ਰਹੀ ਹੈ ਐਗਜ਼ਿਟ ਪੋਲਾਂ ਦੇ ਮੁਤਾਬਕ। ਜੋ ਬੀਜੇਪੀ ਨੂੰ ਉਮੀਦ ਸੀ, ਜਿਵੇਂ ਮੋਦੀ ਸਾਹਿਬ ਆਏ, ਅਮਿਤ ਸ਼ਾਹ ਸਾਹਿਬ ਆਏ, ਉਹਨਾਂ ਨੇ ਬਹੁਤ ਰੈਲੀਆਂ J&K 'ਚ ਕੀਤੀਆਂ ਨੇ, ਪਰ ਨਤੀਜਾ ਮਿਲਦਾ ਨਜ਼ਰ ਨਹੀਂ ਆ ਰਿਹਾ। ਹਰਿਆਣਾ ਦੇ ਵਿੱਚ ਬਹੁਤ ਰੈਲੀਆਂ ਖੁਦ ਮੋਦੀ ਸਾਹਿਬ ਨੇ ਆ ਕੇ ਕੀਤੀਆਂ, ਅਮਿਤ ਸ਼ਾਹ ਆਏ, ਵੱਡੇ ਵੱਡੇ ਕੇਂਦਰ ਦੇ ਮੰਤਰੀ ਆਏ। ਖੱਟਰ ਨੇ ਵੋਟਾਂ ਦੇ ਵਿੱਚ ਫਿਰ ਕਿਸਾਨਾਂ ਦੇ ਉਲਟ ਬਿਆਨ ਦੇ ਦਿੱਤਾ, ਤਾਂ ਰਹਿੰਦੀ ਖੁੰਦੀ ਬਾਟੀ ਹਰਿਆਣਾ 'ਚ ਕੰਗਣਾ ਨੇ ਮਾਂਜਤੀ ਬੀਜੇਪੀ ਦੀ। ਔਰ ਇਹ ਸਾਰੇ ਨਤੀਜੇ ਜਿਹੜੇ ਨੇ, ਕੁੱਲ ਮਿਲਾ ਕੇ ਕਾਂਗਰਸ ਦੇ ਪੱਖ 'ਚ ਤੇ ਬੀਜੇਪੀ ਦੇ ਵਿਰੋਧ 'ਚ ਐਗਜ਼ਿਟ ਪੋਲ ਦੇ ਮੁਤਾਬਕ ਜੋ ਸਰਵੇ ਆ, ਉਹਨਾਂ ਮੁਤਾਬਕ ਜਾਂਦੇ ਦਿਖ ਰਹੇ ਨੇ। ਦੇਖੋ, ਜੇਕਰ ਸਾਡੇ ਵੋਟਰ ਜਾਗਰੂਕ ਹੋ ਜਾਣ, ਸੁਚੇਤ ਹੋ ਜਾਣ, ਅਜੇ ਬਹੁਤ ਘਾਟ ਆ ਜਾਗਰੂਕਤਾ ਦੀ। ਅਜੇ ਤਾਂ ਵਿਚਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਇਹ ਵਿਧਾਨ ਸਭਾ ਦੀਆਂ ਕਿ ਲੋਕ ਸਭਾ ਦੀਆਂ। ਲੋਕਾਂ ਐਮਐਲਏ ਬਣਾਉਣ ਲਈ ਵੋਟ ਪਾ ਰਹੇ ਹੁੰਦੇ ਨੇ ਤੇ ਵਿਚਾਰੀ ਜਨਤਾ ਨੂੰ ਇਹ ਵੀ ਦੱਸਿਆ ਨਹੀਂ ਗਿਆ ਸਿਸਟਮ ਵੱਲੋਂ ਵੀ ਐਮਐਲਏ ਦੀ ਫੁੱਲ ਫਾਰਮ ਕੀ ਹੈ, ਐਮਐਲਏ ਦਾ ਕੰਮ ਕੀ ਹੈ, ਐਮਐਲਏ ਦਾ ਕਾਰਜ ਖੇਤਰ ਕੀ ਹੈ, ਐਮਪੀ ਤੇ ਐਮਐਲਏ ਦੇ ਕੰਮ ਖੇਤਰ 'ਚ ਫਰਕ ਕੀ ਹੁੰਦਾ। ਬਹੁ ਗਿਣਤੀ ਲੋਕਾਂ ਨੂੰ ਇਹ ਜਾਣਕਾਰੀਆਂ ਨਹੀਂ ਦਿੱਤੀਆਂ ਗਈਆਂ ਸਰਕਾਰਾਂ ਵੱਲੋਂ, ਸਿਆਸਤਾਂ ਵੱਲੋਂ, ਸਿਸਟਮ ਵੱਲੋਂ, ਔਰ ਇਹ ਇੱਕ ਵੱਡੀ ਮਾਰ ਲਗਾਤਾਰ ਪੈਂਦੀ ਰਹੀ ਹੈ। ਸੋ ਐਗਜ਼ਿਟ ਪੋਲ ਦੇ ਨਤੀਜੇ ਆਏ, ਮੈਂ ਤੁਹਾਨੂੰ ਦੱਸੇ ਨੇ। ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।